ਲੋ ਵੀ ਸੋਹਣਿਓ ਸੱਜਣੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਜਿੰਨੇ ਵੀ ਮੇਰੇ ਸੱਜਣ ਮਿੱਤਰ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਲੱਗੀ। ਤੇ ਅੱਜ ਦੀ ਵੀਡੀਓ ਉਹਨਾਂ ਵੀਰਾਂ ਲਈ ਖਾਸ ਹੋਣ ਵਾਲੀ ਆ ਜਿਹੜੇ ਮੇਰੇ ਵੀਰ ਘੋੜਿਆਂ ਦੀਆਂ ਚਾਲਾਂ ਦੇ ਸ਼ੌਕੀਨ ਨੇ, ਜਾਂ ਮੇਰੇ ਵੀਰਾਂ ਨੇ ਕਿਸੇ ਨੇ ਵੀ ਘੋੜਿਆਂ ਦੀ ਚਾਲ ਪਵਾਉਣੀ ਹੋਵੇ ਜਾਂ ਘੋੜਿਆਂ ਨੂੰ ਨਚਾਉਣਾ ਹੋਵੇ ਜਾਂ ਮੱਥਾ ਟੇਕਣ ਲਾਉਣੀ ਹੋਵੇ, ਉਹਨਾਂ ਵੀਰਾਂ ਲਈ ਇਹ ਵੀਡੀਓ ਖਾਸ ਹੋਣ ਵਾਲੀ ਆ। ਖਾਸ ਕਿਉਂ ਹੋਣ ਵਾਲੀ ਆ? ਕਿਉਂਕਿ ਅੱਜ ਤੁਹਾਨੂੰ ਬਾਈ ਸੱਤੇ ਖਾਨ ਦੇ ਨਾਲ ਮਿਲਾਉਣਾ ਤੁਹਾਨੂੰ, ਤੇ ਬਾਈ ਨਾ ਘੋੜਿਆਂ ਦੀਆਂ ਚਾਲਾਂ ਪਾਉਂਦਾ ਤੇ ਘੋੜੇ ਨਚਾਉਂਦਾ ਵੀ ਆ, ਤੇ ਉਹਦੇ ਨਾਲ ਤੁਹਾਡੀ ਅੱਜ ਗੱਲਬਾਤ ਕਰਾਉਣੀ ਆ। ਪਹਿਲਾਂ ਤੁਹਾਨੂੰ ਮੈਂ ਬਸ਼ੇਰਾ ਚੈੱਕ ਕਰਾ ਦਿਆਂ। ਬਸ਼ੇਰਾ ਪਵਨ ਘੋੜੇ ਦਾ ਬੱਚਾ ਜੀ, ਇਹ ਗੋਸ਼ੇ ਕੋਲੇ ਆ ਜਿਹੜਾ ਪਵਨ ਘੋੜਾ ਗੋਸ਼ੇ ਵਾਲਾ, ਉਸ ਘੋੜੇ ਦਾ ਬੱਚਾ ਜੀ ਇਹ। ਤੇਰਾਂ ਮਹੀਨੇ ਉਮਰ ਆ ਤੇ ਬੱਚੇ ਦੀ ਖੜਨੀ ਖੁੜਨੀ ਚੈੱਕ ਕਰੋ, ਬਹੁਤ ਸੋਹਣਾ ਬੱਚਾ ਜੀ। ਤੇ ਬਾਈ ਨਾ ਸੱਤਾ ਖਾਨ ਪਿੰਡ ਢਪਾਲੀ, ਆਪਣੇ ਪਿੰਡ ਬਾਈ ਕਾਸ਼ ਕੋਲੇ ਆਇਆ ਸੀ ਇਹ ਬਸ਼ੇਰਾ ਤੋਰਨ। ਬਸ਼ੇਰਾ ਤੋਰਿਆ ਨਹੀਂ, ਮਤਲਬ ਇਹ ਨਾ ਬਸ਼ੇਰਾ ਘਰੋਂ ਨਹੀਂ ਨਿਕਲਦਾ ਸੀ ਤੇ ਬਾਈ ਨੇ ਕੱਢਿਆ ਇਹ, ਕਿਉਂਕਿ ਬਾਈ ਹੋਰਾਂ ਨੇ ਪਹਿਲਾਂ ਛੋਟੇ ਹੁੰਦੇ ਨੂੰ ਇਹਨੂੰ ਕੱਢਿਆ ਨਹੀਂ ਸੀ ਜਮਾਂ ਹੀ ਘਰੋਂ, ਮਾੜਾ ਮੋਟਾ ਤੋਰਿਆ ਸੀ ਤੇ ਤਾਂ ਕਰਕੇ ਬਸ਼ੇਰਾ ਡਰਦਾ ਬਹੁਤ ਜ਼ਿਆਦਾ ਸੀ। ਤੇ ਬਾਈ ਨੂੰ ਪੰਜ ਸੱਤ ਦਿਨ ਹੀ ਹੋਇਆ ਇਹਦੇ ਤੇ, ਤੇ ਬਸ਼ੇਰਾ ਜਮਾਂ ਸਿੱਧਾ ਕਰ ਲਿਆ। ਤੇ ਬਾਕੀ ਬਾਈ ਨੂੰ ਬਹੁਤ ਤਜਰਬਾ ਗਾ। ਬਾਈ ਕਹਿੰਦਾ ਵੀ ਆਪਣਾ ਪੀੜ੍ਹੀਆਂ ਤੋਂ ਹੀ ਚੱਲਦਾ ਆ ਰਿਹਾ ਇਹ ਕੰਮ, ਵੀਹ ਸਾਲ ਹੋ ਗਏ ਬਾਈ ਕਹਿੰਦਾ ਮੈਨੂੰ ਆਪ ਕੰਮ ਕਰਦੇ ਨੂੰ, ਤੇ ਘੋੜਿਆਂ ਦੀਆਂ ਚਾਲਾਂ ਪਾਉਂਦਾ ਬਾਈ। ਤੇ ਬਸ਼ੇਰਾ ਚੈੱਕ ਕਰਿਓ ਤੁਸੀਂ, ਇਹ ਪਵਨ ਵਾਲਾ ਘੋੜੇ ਦਾ ਬਸ਼ੇਰਾ ਗਾ, ਤੇਰਾਂ ਮਹੀਨੇ ਉਮਰ ਦੱਸੀ ਆ ਤੇ ਘੋੜਾ ਹੀ ਲੱਗਦਾ ਜਮਾਂ ਦੂਰੋਂ ਤਾਂ ਇਹ। ਤੇ ਕੰਨਾਂ ਦੀ ਬਿਊਟੀ, ਇਹਦੀ ਗਰਦਨ, ਇਹਦਾ ਨਖਰਾ, ਐਟੀਟਿਊਡ, ਇਹਦਾ ਮਜ਼ਬੂਤੀਪਣ ਦੇਖੋ ਬਸ਼ੇਰੇ ਦਾ, ਕਿਆ ਕਮਾਲ ਆ, ਬਾ ਕਮਾਲ ਬਸ਼ੇਰਾ ਯਾਰ। ਤੇ ਖੜਨੀ ਖੁੜਨੀ ਦੇਖੋ ਬਸ਼ੇਰੇ ਦੀ ਹਨਾ। ਤੇ ਬਾਈ ਬਹੁਤ ਪਿਆਰ ਦੇ ਨਾਲ ਜਾਨਵਰਾਂ ਨੂੰ ਟ੍ਰੇਨਡ ਕਰਦਾ ਗਾ। ਤੇ ਬਾਕੀ ਮੈਂ ਤੁਹਾਡੀ ਅੱਗੇ ਜਾ ਕੇ ਗੱਲਬਾਤ ਕਰਾਉਂਗਾ ਸਾਰੀ। ਨੰਬਰ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿੱਤਾ ਹੋਇਆ, ਜਰੂਰ ਸੰਪਰਕ ਕਰਿਓ ਬਾਈ ਨਾਲ ਜਿਹੜੇ ਮੇਰੇ ਵੀਰਾਂ ਨੇ ਘੋੜਿਆਂ ਨੂੰ ਚਾਲ ਪਵਾਉਣਾ, ਕਿਉਂਕਿ ਬਾਈ ਪਿਆਰ ਦੇ ਨਾਲ ਟ੍ਰੇਨਡ ਕਰਦਾ ਬਾਈ ਜਾਨਵਰ ਨੂੰ, ਕੋਈ ਧੱਕਾ ਨਹੀਂ ਕਰਦਾ ਜਾਨਵਰ ਨਾਲ। ਜਿਸ ਤਰ੍ਹਾਂ ਦਾ ਜਾਨਵਰ ਹੁੰਦਾ ਉਸ ਤਰ੍ਹਾਂ ਦੇ ਨਾਲ ਜਾਨਵਰ ਨਾਲ ਜਾਨਵਰ ਨੂੰ ਟ੍ਰੇਨਡ ਕਰਦੇ ਨੇ ਬਾਈ ਉਰੇ। ਤੇ ਬਾਕੀ ਬਹੁਤ ਤਜਰਬਾ ਬਾਈ ਉਰਾਂ ਨੂੰ ਹਨਾ ਜਾਨਵਰਾਂ ਨੂੰ ਸਿਖਾਉਣ ਦਾ, ਚਾਲ ਪਾਉਣ ਦਾ ਜਾਂ ਕਿਵੇਂ ਵੀ ਆ। ਤੇ ਬਾਕੀ ਤੁਸੀਂ ਮੱਥਾ ਟੇਕਣ ਲਾਉਣਾ ਜਾਂ ਨਚਾਉਣੇ ਆ ਜਾਨਵਰ ਜਾਂ ਛੋਟੀ ਵੱਡੀ ਚਾਲ, ਕਿਹੜੀ ਮਰਜ਼ੀ ਚਾਲ ਪਵਾਉਣੀ ਆ, ਬਾਈ ਨਾਲ ਸੰਪਰਕ ਕਰ ਲਿਓ ਬਾਈ ਸੱਤੇ ਖਾਨ ਦੇ ਨਾਲ।
ਇਸ ਬਛੇਰੇ ਬਾਰੇ ਗੱਲ ਕਰੀਏ ਤਾਂ ਆਪਾਂ ਬਛੇਰਾ ਬਹੁਤ ਚੋਟੀ ਦਾ ਬਛੇਰਾ ਬਣ ਰਿਹਾ ਤੇ ਬਾਕੀ ਮਾਲਕ ਕਿਰਪਾ ਕਰੇ ਇਸ ਬਛੇਰੇ ਤੇ। ਤੇ ਤੁਸੀਂ ਸ਼ਾਟ ਦੇਖੋ ਬਛੇਰੇ ਦੇ, ਕੰਡੀਸ਼ਨ ਇਹਦੀ, ਤੁਰਨੀ ਇਹਦੀ, ਖੜਨੀ ਇਹਦੀ, ਗਰਦਨ ਇਹਦੀ, ਕੰਨਾਂ ਦਾ ਬਿਊਟੀ ਇਹਦੀ, ਤੇ ਕੰਨ ਵੀ ਜਮਾਂ ਐ ਕੁੰਡੀ ਵਾਲਿਆ ਦਿਲ ਬਣਦਾ ਕੰਨਾਂ ਦਾ ਵੀ ਬਛੇਰੇ ਦੇ, ਤੇ ਖੜਨੀ ਬਾਹਲੀ ਜ਼ਿਆਦਾ ਚੰਗੀ ਹੈ ਬੱਚੇ ਦੀ। ਤੇ ਬਾਕੀ ਮਾਲਕ ਕਿਰਪਾ ਕਰੇ ਬਛੇਰੇ ਤੇ। ਤੇ ਬਾਕੀ ਆਜੋ ਤੁਹਾਨੂੰ ਮੈਂ ਗੱਲਬਾਤ ਕਰਵਾਉਂਗਾ ਬਾਈ ਦੇ ਨਾਲ, ਨੰਬਰ ਵੀਡੀਓ ਦੇ ਵਿੱਚ। ਜੇਕਰ ਤੁਸੀਂ ਆਪਣੇ ਫਾਰਮ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਇੰਟਰਵਿਊ ਕਰਵਾਉਣੀ ਹੈ, ਆਪਣੇ ਨਾਲ ਸੰਪਰਕ ਕਰ ਲਿਓ, ਨੰਬਰ ਆਪਣਾ ਥੱਲੇ ਚੱਲ ਰਿਹਾ ਜੀ। ਤੇ ਦੇਖੋ ਪਾਉਂਦਾ ਨਾ ਬਾਗੀਆਂ ਫਿਰ ਬਛੇਰਾ। ਤੇ ਬਾਕੀ ਆਜੋ ਆਪਾਂ ਅੱਗੇ ਅੱਗੇ ਗੱਲ ਕਰਾਂਗੇ। ਜਿਹੜੀਆਂ ਘੋੜੀਆਂ ਬਾਈ ਨੇ ਪਹਿਲਾਂ ਤੋਰੀਆਂ ਉਹਦੀਆਂ ਵੀ ਵੀਡੀਓ ਮੈਂ ਇੱਕ ਅੱਧੀ ਵਿੱਚ ਲਾ ਦੂੰਗਾ। ਤੇ ਦੇਖੋ ਆਉਂਦਾ ਨਾ ਫਿਰ ਬਾਗੀਆਂ ਪਾਉਂਦਾ। ਤੇ ਬਾਕੀ ਬਛੇਰੇ ਦਾ ਗੁਲਾਬੀਪਣ ਵੀ ਦੇਖੋ ਤੁਸੀਂ ਹਨਾ, ਤੇ ਐਂਡ ਗੱਲਬਾਤ ਆ ਬਛੇਰੇ 'ਚ ਕੋਈ, ਤੇ ਮਾਲਕ ਕਿਰਪਾ ਕਰੇ ਬਛੇਰੇ ਤੇ। ਆਜੋ ਤੁਹਾਨੂੰ ਮੈਂ ਉਹ ਘੋੜੀ ਵੀ ਦਿਖਾਉਣਾ ਜਿਹੜੀ ਬਾਈ ਨੇ ਚਾਲ ਪਾਈ ਆ ਅੱਗੇ ਅੱਗੇ, ਤੇ ਗੱਲਬਾਤ ਵੀ ਕਰਾਉਂਗਾ ਮੈਂ ਸਾਰੀ ਤੁਹਾਡੀ ਬਾਈ ਦੇ ਨਾਲ। ਤੇ ਪਹਿਲਾਂ ਤੁਸੀਂ ਨਾ ਉਹ ਘੋੜੀ ਚੈੱਕ ਕਰ ਲਓ ਜਿਹੜੀ ਬਾਈ ਨੇ ਚਾਲ ਪਾਈ ਹੈਗੀ ਇਹ। ਤੇ ਇਹ ਮੈਂ ਇੱਕ ਅੱਧੀ ਵੀਡੀਓ ਹੀ ਲਾਈ ਹੈਗੀ, ਕੋਈ ਬਾਹਲੀਆਂ ਵੀਡੀਓ ਨਹੀਂ ਲਾਈਆਂ, ਤੇ ਕਿਉਂਕਿ ਵੀਡੀਓ ਬਾਹਲੀ ਲੰਮੀ ਹੋ ਜਾਂਦੀ ਹੈ, ਥੋੜ੍ਹਾ ਟਾਈਮ ਥੋੜ੍ਹਾ ਹੁੰਦਾ ਆਪਣੇ ਕੋਲੇ। ਤੇ ਇਹ ਵੀਡੀਓ ਦੇ ਵਿੱਚ ਵੀ ਟਾਈਮ ਥੋੜ੍ਹਾ ਸੀ, ਤਾਂ ਕਰਕੇ ਆਪਾਂ ਛੋਟੀ ਵੀਡੀਓ ਹੀ ਬਣਾ। ਤੇ ਬਾਕੀ ਤੁਸੀਂ ਨਾ ਬਾਈ ਹੁਣ ਕਾਸ਼ ਤੋਰੀ ਲਈ ਆਉਂਦਾ ਬਛੇਰਾ, ਜਿਹੜੇ ਬਾਈ ਦਾ ਬਛੇਰਾ ਇਹ ਚਹਿਲ ਸਟੱਡ ਫਾਰਮ ਵਾਲੇ ਦਾ, ਫੂਲ ਦੇ ਵਿੱਚ ਬਾਈ ਦਾ ਫਾਰਮ ਪਾਇਆ ਹੋਇਆ। ਤੇ ਬਾਕੀ ਬਛੇਰਾ ਬਾਈ ਕਹਿੰਦਾ ਜਿੱਦੇ ਆਪਾਂ ਪਹਿਲੇ ਦਿਨ ਤੋਰਿਆ ਸੀ ਨਾ, ਉਦੇ ਇਹ ਅੱਗ ਹੀ ਕੱਢਦਾ ਸੀ ਪੂਰੀ ਵੀ ਤੂੰ ਤਾਂ ਮੇਰੇ ਲਵੇ ਚੀਜ਼ ਹੀ ਕੀ ਆ। ਤੇ ਅੱਜ ਬਾਈ ਨੇ ਬਹੁਤ ਫਰਕ ਪਾਤਾ ਬਛੇਰੇ ਦੇ ਵਿੱਚ, ਆਉਣ ਜਾਂਦਾ ਨਾ ਤੁਰਿਆ ਪਿਆਰ ਦੇ ਨਾਲ, ਕਿਉਂਕਿ ਬਾਈ ਪਿਆਰ ਦੇ ਨਾਲ ਹੀ ਟ੍ਰੇਨਡ ਜਾਨਵਰ ਸੈੱਟ ਆਉਂਦੇ ਨੇ ਕੀਤੇ ਹੋਏ, ਤੇ ਬਾਈ ਪਿਆਰ ਦੇ ਨਾਲ ਹੀ ਜਾਨਵਰ ਤੋਰਦਾ। ਤੇ ਆਜੋ ਕਰੀਏ ਗੱਲਬਾਤ।
ਚੱਲਾਂ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਜਿੰਨੇ ਵੀ ਸੱਜਣ ਮਿੱਤਰ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਬਸ ਬਸ।
ਤੇ ਅੱਜ ਆਪਾਂ ਬਾਈ ਸੱਤੂ ਖਾਨ ਦੇ ਨਾਲ ਮਿਲਾਉਣਾ ਤੁਹਾਨੂੰ, ਬਾਈ ਘੋੜਿਆਂ ਦੀਆਂ ਚਾਲਾਂ ਪਾਉਂਦਾਗਾ, ਤੇ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਤੁਸੀਂ ਦੱਸੋ।
ਤੇ ਬਾਈ ਆਪਾਂ ਨੂੰ ਘੋੜਿਆਂ ਦੀਆਂ ਚਾਲਾਂ ਪਾਉਂਦੇ ਨੂੰ ਕਿੰਨਾ ਟਾਈਮ ਹੋ ਗਿਆ?
ਵੀਹ ਸਾਲ ਹੋ ਗਏ ਜੀ।
ਵੀਹ ਸਾਲ ਹੋ ਗਏ।
ਹਾਂਜੀ।
ਤੇ ਪਹਿਲਾਂ ਵੀ ਬਾਈ ਆਪਣੇ ਖਾਨਦਾਨ ਚ ਕਰਦੇ ਨੇ ਕੰਮ?
ਹਾਂਜੀ ਹਾਂ, ਖਾਨਦਾਨੀ ਕੰਮ ਆ ਜੀ, ਦਾਦੇ ਪੜਦਾਦਿਆਂ ਦਾ ਕੰਮ ਹੈ ਜੀ।
ਕੀ ਠੀਕ ਹੈ, ਦਾਦੇ ਪੜਦਾਦਿਆਂ ਤੋਂ ਪਹਿਲਾਂ ਤੋਂ ਹੀ ਕਰਦੇ ਆ ਰਹੇ ਨੇ ਇਹ ਕੰਮ।
ਹਾਂਜੀ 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 ਹਾਂਜੀ।
ਠੀਕ ਹੈ, ਤੇ ਅੱਜ ਤੱਕ ਕਿੰਨੀਆਂ ਘੋੜਿਆਂ ਦੀਆਂ ਚਾਲਾਂ ਪਾਤੀਆਂ ਬਾਈ?
ਮੰਨ ਕੇ ਤਕਰੀਬਨ ਸੌ ਘੋੜੀ ਹੋ ਗਈ ਜੀ ਮੰਨ ਕੇ ਚੱਲੋ।
ਸੌ ਘੋੜੀ।
ਹਾਂ।
ਠੀਕ ਹੈ, ਤੇ ਇਹ ਵਛੇਰੇ ਤੇ ਬਾਈ ਆਪਾਂ ਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਪੰਜ ਦਿਨ ਹੋ ਗਏ ਜੀ, ਇਹ ਬੱਚਾ ਹੈ ਜੀ।
ਠੀਕ ਹੈ, ਤੇ ਪਿੰਡ ਕਿਹੜਾ ਬਾਈ ਆਪਣਾ?
ਹਾਂ, ਇਹਦੀ ਉਮਰ ਹੈ ਜੀ। ਮੇਰਾ ਪਿੰਡ ਹੈ ਜੀ ਢਪਾਲੀ।
ਢਪਾਲੀ।
ਹਾਂਜੀ ਹਾਂਜੀ।
ਠੀਕ ਹੈ, ਤੇ ਬਾਕੀ ਨਾਮ ਆਪਣਾ ਸੱਤੂ ਖਾਨ ਹਨਾ?
ਹਾਂ, ਸੱਤੂ ਖਾਨ ਹੈ ਜੀ।
ਤੇ ਕਿਹੜੀਆਂ ਕਿਹੜੀਆਂ ਬਾਈ, ਸਾਰੀਆਂ ਚਾਲਾਂ ਹੀ ਪਾ ਦਿੰਦੇ ਹੋ?
ਹਾਂਜੀ ਹਾਂ, ਸਾਰੀਆਂ ਚਾਲਾਂ ਪਾ ਦੇਣਾ, ਬਾਕੀ ਨੱਚਣ ਦਾ ਜੀ, ਬਾਕੀ ਪਸ਼ੂ ਦੇ ਆਧਾਰ ਤੇ ਹੈ ਨਾ ਵੀ ਜਾਂ ਹਾਂ ਨਚਾਉਣੇ ਵੀ ਆ, ਹਾਂ ਨਚਾਉਣੀ ਹੋਵੇ।
ਠੀਕ ਹੈ, ਅੱਛਾ ਠੀਕ ਹੈ, ਨਚਾਉਣੇ ਵੀ ਹੋਵੇ ਜੇ ਕਿਸੇ ਨੇ ਘੋੜੀ ਘਾੜੀ ਨਚਾਉਣੀ ਹੋਵੇ ਤੇ ਉਹ ਵੀ ਕਰ ਦਿੰਦੇ ਹੋ।
ਹਾਂਜੀ ਹਾਂਜੀ ਹਾਂ।
ਠੀਕ ਹੈ, ਤੇ ਫਿਰ ਇਹ ਵਛੇਰੇ ਤੇ ਕਿੰਨੇ ਦਿਨ ਹੋ ਗਏ ਆਪਾਂ ਨੂੰ ਅੱਜ?
ਇਹ ਚ ਪ- ਪੰਜ ਦਿਨ ਹੋ ਗਏ ਜੀ।
ਪੰਜ ਦਿਨ ਹੋ ਗਏ, ਠੀਕ ਹੈ।
ਹਾਂਜੀ ਹਾਂ ਹਾਂਜੀ ਹਾਂ ਹਾਂ ਬੱਚਾ ਹੀ ਹੈ ਜੀ, ਇਹ ਤੇਰਾਂ ਕੁ ਮਹੀਨਿਆਂ ਦਾ ਬੱਚਾ ਹੈ ਜੀ।
ਇਹ ਵੈਸੇ ਹੀ ਕੱਢਣਾ? ਹਾਂ, ਠੀਕ ਹੈ ਬਾਈ,
ਠੀਕ ਹੈ ਜੀ, ਉਮਰ ਦੇ ਹਿਸਾਬ ਨਾਲ ਬਸ ਬਾਹਰੋਂ ਬਾਹਰੋਂ ਬਾਹਰ ਕੱਢਿਆ ਹੈ ਬਸ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਇਹ ਤੋਂ ਪਹਿਲਾਂ ਬਈ ਫਿਰ ਘੋੜੇ ਘਾੜੇ ਕਿੰਨੇ ਕੱਢਦੇ?
ਪੁੱਛ ਤਾਂ ਲਿਆ ਜੀ ਤੂੰ ਦੁਬਾਰੇ ਫੇਰ।
ਨਹੀਂ, ਘੋੜੇ ਕਿੰਨੇ ਕੱਢੇ ਆ?
ਘੋੜੇ ਮਤਲਬ ਵੀ ਸੌ ਘੋੜੀ ਹੋ ਗਈ, ਘੋੜਾ ਘੋੜੀ।
ਟੋਟਲ ਸਾਰੇ ਸੌ ਹੋ ਗਏ, ਠੀਕ ਹੈ।
ਹਾਂ ਹਾਂ
ਤੇ ਘੋੜਿਆਂ ਨਚਾ ਨਚੂ ਵੀ ਦਿੰਦੇ ਹੋ।
ਹਾਂਜੀ ਹਾਂ।
ਤੇ ਬਾਕੀ ਦੋਸਤੋ, ਜੇਕਰ ਕਿਸੇ ਵੀ ਵੀਰ ਨੇ ਘੋੜੀ ਨਚਾਉਣੀ ਹੋਵੇ ਜਾਂ ਘੋੜਾ ਚਾਲ ਚੂਲ ਪਾਉਣਾ ਹੋਵੇ ਹਨਾ, ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ ਤੁਸੀਂ। ਤੇ ਨੰਬਰ ਆਪਾਂ ਦਿੱਤਾ ਜੇ ਨਚਾਉਣੀ ਵੀ ਹੋਵੇ ਤਾਂ ਵੀ ਸੰਪਰਕ ਕਰ ਲਿਓ। ਤੇ ਬਾਕੀ ਨੰਬਰ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੇ ਦਿੰਦੇ ਆ। ਬਾਈ ਘਰ ਨੰਬਰ ਵੀ ਬੋਲ ਦਿਓ ਤੁਸੀਂ।
ਮੇਰਾ ਨੰਬਰ ਹੈ ਜੀ ਨੜਿਨਵੇਂ ਇੱਕ ਇਕਵੰਜਾ ਤੇਰਾਂ ਜ਼ੀਰੋ ਅਠਾਹਠ।
ਹਾਂਜੀ, ਨੜਿਨਵੇਂ ਇੱਕ ਇਕਵੰਜਾ ਤੇਰਾਂ ਜ਼ੀਰੋ ਅਠਾਹਠ।
ਇੱਕ ਸੌ ਇਕਵੰਜਾ, ਹਾਂ, ਤੇਰਾਂ ਜ਼ੀਰੋ ਅਠਾਹਠ।
ਤੇ ਬਾਕੀ ਆਪਾਂ ਨੰਬਰ ਤੁਹਾਨੂੰ ਵੀਡੀਓ ਦੇ ਵਿੱਚ ਵੀ ਦੇ ਦਾਂ, ਤੇ ਬਾਕੀ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਪਿੰਡ ਬਾਈ ਦਾ ਢਪਾਲੀ ਆ, ਤੇ ਬੇਫਿਕਰ ਹੋ ਕੇ ਸੰਪਰਕ ਕਰ ਲਿਓ ਜੀ। ਧੰਨਵਾਦ।